ਹੈਲੋ ਦੋਸਤੋ, welcome to my new blog. ਅੱਜ ਦੇ ਬਲੌਗ ਵਿੱਚ ਆਪਾਂ ਚੱਲੇ ਹਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ। ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਨਾਲ ਆਪਾਂ ਨੂੰ ਜਿੰਨੀ ਵੀ ਜਾਣਕਾਰੀ ਹੈ ਤੁਹਾਨੂੰ ਕਰਾਵਾਂਗੇ। ਤਕਰੀਬਨ ਸਵੇਰ ਦੇ ਵੱਜ ਗਿਆ ਚਾਰ ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਅੜੀਸਰ ਸਾਹਿਬ। ਤੇ ਅੱਜ ਦਿਨ ਹੈਗਾ ਐਤਵਾਰ ਤੇ ਇਸ ਕਰਕੇ ਆ ਜਿਹੜਾ ਆਪਾਂ ਚਾਰ ਵਜੇ ਤੁਰ ਪਏ ਆ ਪਿੰਡ ਤੋਂ, ਕਿਉਂਕਿ ਰਾਹ 'ਚ ਵੀ ਟ੍ਰੈਫਿਕ ਆ ਜਿਹੜਾ ਐਤਵਾਰ ਕਰਕੇ ਬਹੁਤ ਮਿਲੂਗਾ ਤੇ ਗੁਰਦੁਆਰਾ ਸਾਹਿਬ ਵੀ ਜਿਹੜੀ ਭੀੜ ਆ ਉਹ ਬਹੁਤ ਹੋਊਗੀ। ਕਿ ਆਪਾਂ ਤੜਕੇ ਤੜਕੇ ਪਿੰਡ ਤੋਂ ਨਿਕਲ ਗਏ ਆ ਤੇ ਗੁਰਦੁਆਰਾ ਸਾਹਿਬ ਚੱਲਦੇ ਆ ਤੇ ਗੁਰਦੁਆਰਾ ਸਾਹਿਬ ਦੇ ਕਰਾਉਂਦੇ ਆ ਤੁਹਾਨੂੰ ਦਰਸ਼ਨ। ਜੁੜੇ ਰਹੋ ਨਾਲ ਵੀਡੀਓ ਦੇ। ਅੱਜ ਗੁਰਦੁਆਰਾ ਸਾਹਿਬ ਦੇ ਬਾਹਰ ਆ ਜਿਹੜਾ ਆਪਾਂ ਪਹੁੰਚ ਗਏ ਸੀ। ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਾਉਂਦੇ ਆ ਦਰਸ਼ਨ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਆ ਜਾਓ। ਗੁਰਦੁਆਰਾ ਸਾਹਿਬ ਦੇ ਅੰਦਰ ਆ ਜਿਹੜੇ ਆਪਾਂ ਆ ਗਏ ਸੀ ਤੇ ਇੱਧਰਲੀ ਸਾਈਡ ਬਾਹਰ ਤੋਂ ਐਂਟਰ ਹੁੰਦੇ ਸਾਰ ਹੀ ਗੁਰਦੁਆਰਾ ਸਾਹਿਬ ਦਾ ਜਿਹੜਾ ਵਾ ਜੋੜਾ ਘਰ ਉਹ ਬਣਿਆ ਹੋਇਆ। ਜੋੜਾ ਘਰ ਦੇ ਨਾਲ ਹੀ ਉਹ ਸਾਹਮਣੇ ਆ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦਾ ਦੇਗ ਘਰ ਬਣਿਆ ਹੋਇਆ, ਇੱਥੋਂ ਤੁਸੀਂ ਦੇਗ ਕਰਵਾ ਸਕਦੇ ਹੋ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ ਅੱਗੇ ਜਾ ਕੇ। ਆ ਜਾਓ। ਸਾਹਮਣੇ ਇੱਧਰ ਹਾਲ ਬਣਿਆ ਹੋਇਆ ਮੂਹਰੇ ਸੰਗਤ ਦੇ ਬੈਠਣ ਨੂੰ ਗੁਰਦੁਆਰਾ ਸਾਹਿਬ ਦੇ। ਇੱਧਰਲੀ ਸਾਈਡ ਆ ਜਿਹੜਾ ਗੁਰਦੁਆਰਾ ਸਾਹਿਬ ਦੀ ਸਾਰੀ ਇਮਾਰਤ ਆ ਉਹ ਤਿਆਰ ਕੀਤੀ ਗਈ ਆ। ਚੱਲਦੇ ਹਾਂ ਅੰਦਰ, ਕਰਾਉਂਦੇ ਹਾਂ ਦਰਸ਼ਨ। ਆ ਜਾਓ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਦਾ ਜਿਹੜਾ ਸਾਰਾ ਇਤਿਹਾਸ ਆ ਉਹ ਲਿਖਿਆ ਗਿਆ ਵਾ। ਤੇ ਚੱਲਦੇ ਹਾਂ ਅੰਦਰ, ਆ ਜਾਓ।
ਏਕ ਨਹੀਂ ਆਸ ਕੀ ਦੂਜੈ ਲੱਗੈ ਜਾਏ, ਨਾਨਕਾ ਸਦਾ ਚੰਗਾ ਚੰਗਾ ਕਰ ਮੰਨੈ, ਮੰਦੈ ਮੰਦਾ ਹੋਇ, ਆਸ ਕੇ ਰਾਖੀਐ ਇਹ ਲਿਖੈ।
ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਆ ਗਏ ਸੀਗੇ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਆ ਤੇ ਦਰਬਾਰ ਸਾਹਿਬ ਤੋਂ ਇੱਧਰੋਂ ਬਾਹਰ ਆਉਣ ਦੇ ਲਈ ਗੇਟ ਬਣਿਆ ਗਿਆ ਤੇ ਨਾਲ ਹੀ ਇੱਧਰਲੀ ਸਾਈਡ ਆ ਜਿਹੜਾ ਗੁਰਦੁਆਰਾ ਸਾਹਿਬ ਦਾ ਸਰੋਵਰ ਆ ਉਹ ਤਿਆਰ ਕੀਤਾ ਗਿਆ। ਸਵੇਰ ਦੇ ਤਕਰੀਬਨ ਤਕਰੀਬਨ ਵੱਜ ਗਏ ਆ ਪੰਜ, ਸਾਢੇ ਪੰਜ ਤੇ ਇਸ ਕਰਕੇ ਜਿਹੜਾ ਹਜੇ ਹਨੇਰਾ ਹੀ ਆ। ਤੇ ਚੱਲਦੇ ਆ ਅੱਗੇ, ਕਰਾਉਂਦੇ ਆ ਦਰਸ਼ਨ। ਆ ਜਾਓ। ਗੁਰਦੁਆਰਾ ਸਾਹਿਬ ਦੀ ਇੱਧਰਲੀ ਸਾਈਡ ਆ ਜਿਹੜੀ ਇਮਾਰਤ ਬਣੀ ਹੋਈ ਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਜਿਹੜਾ ਵਾ ਲੰਗਰ ਹਾਲ ਬਣਿਆ ਹੋਇਆ। ਚੱਲਦੇ ਆ ਅੰਦਰ ਤੇ ਲੰਗਰ ਪ੍ਰਸ਼ਾਦਾ ਚਾਹ ਪਾਣੀ ਛਕਦੇ ਆ ਤੇ ਆ।
ਅੰਦਰਲੀ ਸਾਈਡ ਤੋਂ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਜਿਹੜਾ ਲੰਗਰ ਹਾਲ ਆ ਬਣਿਆ ਗਿਆ। ਉਧਰਲੀ ਸਾਈਡ ਵੀ ਬਾਹਰਲੀ ਬਣਾਇਆ ਗਿਆ ਵਾ ਤੇ ਦੋ ਪਾਰਟ ਬਣਾਏ ਗਏ ਆ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ। ਉਧਰਲੀ ਸਾਈਡ ਵੀ ਆ ਤੇ ਇੱਧਰਲੀ ਸਾਈਡ ਵੀ ਆ। ਇੱਧਰਲੀ ਸਾਈਡ ਜੋ ਵੀ ਲੰਗਰ ਪ੍ਰਸ਼ਾਦਾ ਗੁਰਦੁਆਰਾ ਸਾਹਿਬ ਦੇ ਅੰਦਰ ਵਰਤਾਇਆ ਜਾਂਦਾ ਵਾ, ਉਹ ਇਸ ਜਗ੍ਹਾ ਤੇ ਤਿਆਰ ਕੀਤਾ ਜਾਂਦਾ ਵਾ। ਇੱਧਰਲੀ ਸਾਈਡ ਬਰਤਨ, ਜੂਠੇ ਭਾਂਡੇ ਆ ਜਿਹੜੇ ਧੋਤੇ ਜਾਂਦੇ ਆ। ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਨਾਲ ਤੁਹਾਨੂੰ ਜਾਣਕਾਰੀ ਦੇ ਦਈਏ ਗੁਰਦੁਆਰਾ ਸਾਹਿਬ ਦੀ। ਜਦੋਂ ਗੁਰੂ ਜੀ ਇਸ ਸਥਾਨ 'ਤੇ ਪਹੁੰਚਦੇ ਆ ਤਾਂ ਇਸ ਸਥਾਨ 'ਤੇ ਜੋ ਤੰਬਾਕੂ ਦੇ ਖੇਤ ਆ ਜਿਹੜੇ ਮੁਸਲਮਾਨਾਂ ਦੇ, ਬਹੁਤ ਹੀ ਵੱਡੇ ਵੱਡੇ ਸਨ। ਜਦੋਂ ਗੁਰੂ ਜੀ ਇਸ ਜਗ੍ਹਾ 'ਤੇ ਪਹੁੰਚਦੇ ਆ ਤਾਂ ਉਹਨਾਂ ਦਾ ਜਿਹੜਾ ਘੋੜਾ ਵਾ ਉਹ ਇਸ ਜਗ੍ਹਾ 'ਤੇ ਆ ਕੇ ਅੜੀ ਕਰਨ ਲੱਗ ਜਾਂਦਾ ਵਾ। ਇਸ ਜ ਸਥਾਨ ਤੋਂ ਜਿਹੜਾ ਘੋੜਾ ਵਾ ਗੁਰੂ ਜੀ ਦਾ, ਉਹ ਅੱਗੇ ਨਹੀਂ ਵੱਧਦਾ। ਉਹ ਇਸ ਕਰਕੇ ਨਹੀਂ ਵੱਧ ਰਿਹਾ ਵੱਧ ਰਿਹਾ ਸੀ ਅੱਗੇ ਘੋੜਾ, ਕਿਉਂਕਿ ਇਸ ਸਥਾਨ 'ਤੇ ਆ ਜਿਹੜਾ ਤੰਬਾਕੂ ਦੇ ਬਹੁਤ ਹੀ ਵੱਡੇ ਵੱਡੇ ਖੇਤ ਸਨ ਅਤੇ ਇਸ ਕਰਕੇ ਜਿਹੜਾ ਘੋੜਾ ਅੱਗੇ ਨਹੀਂ ਵਧ ਰਿਹਾ। ਗੁਰੂ ਜੀ ਨੇ ਬਚਨ ਕੀਤੇ ਸੀ ਕਿ ਜੋ ਵੀ ਸੰਗਤ ਦੇ ਇੱਥੇ ਆਊਗੀ, ਦਰਸ਼ਨ ਕਰੂਗੀ, ਤਾਂ ਉਹਨਾਂ ਦੇ ਜਿਹੜੇ ਅੜੇ ਹੋਏ ਕੰਮ ਆ ਉਹ ਸਾਰੇ ਪੂਰੇ ਹੋਣਗੇ। ਇਹ ਜਿਹੜੇ ਵੀ ਇੱਥੋਂ ਦੇ ਮੁਸਲਮਾਨ ਸੀਗੇ, ਉਹ ਵੀ ਇੱਥੇ ਗੁਰੂ ਦੇ ਸਿੱਖ ਆ ਜਿਹੜੇ ਉਹ ਬਣ ਜਾਣਗੇ। ਇਹ ਸੀ ਇਤਿਹਾਸ ਗੁਰਦੁਆਰਾ ਸਾਹਿਬ ਜੀ ਦਾ। ਇੱਧਰਲੀ ਸਾਈਡ ਜੇ ਵੀ ਜੋ ਵੀ ਗੁਰੂ ਦੀਆਂ ਸੰਗਤਾਂ ਦੇ ਜੋ ਕੰਮ ਪੂਰੇ ਹੁੰਦੇ ਆ, ਜੋ ਵੀ ਇੱਛਾ ਪੂਰੀਆਂ ਹੁੰਦੀਆਂ ਵਾ, ਉਹ ਇਸ ਜਗ੍ਹਾ 'ਤੇ ਜਿਹੜੇ ਲੱਡੂ ਪ੍ਰਸ਼ਾਦ ਦੇ ਡੱਬੇ ਆ ਜਿਹੜੇ ਉਹ ਚੜਾਉਂਦੇ ਆ। ਇਸ ਜਗ੍ਹਾ ਤੋਂ ਲੱਡੂ ਪ੍ਰਸ਼ਾਦ ਦਾ ਪ੍ਰਸ਼ਾਦ ਮਿਲਦਾ ਵਾ। ਅਤੇ ਅੱਗੇ ਦਿਖਾ ਦਈਏ, ਇੱਧਰ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਿਆਰ ਕੀਤੀ ਹੋਈ ਆ ਅਤੇ ਚੱਲਦੇ ਹਾਂ ਅੱਗੇ, ਆ ਜਾਓ। ਇਹ ਜੋ ਤੁਸੀਂ ਸਾਹਮਣੇ ਤਪ ਸਥਾਨ ਦੇਖ ਰਹੇ ਹੋ, ਇਹ ਉਹਨਾਂ ਸੰਤਾਂ ਦਾ ਵਾ ਜਿਨ੍ਹਾਂ ਨੇ ਇਸ ਸਥਾਨ ਨੂੰ ਪ੍ਰਗਟ ਕੀਤਾ ਸੀ ਜਾਂ ਇਸ ਸਥਾਨ ਨੂੰ ਜਿਹੜੀ ਤਿਆਰੀ ਕਰਵਾਈ ਸੀ। ਕਰਾਉਂਦੇ ਹਾਂ ਦਰਸ਼ਨ ਅੰਦਰੋਂ ਵੀ, ਆਜੋ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਹੁਣ ਆ ਗਏ ਸੀ ਆਪਾਂ ਬਾਹਰਲੀ ਸਾਈਡ। ਇੱਧਰਲੀ ਸਾਈਡ ਜਿਹੜਾ ਸਾਰਾ ਵਾ ਬਾਜ਼ਾਰ ਬਣਿਆ ਹੋਇਆ ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ। ਇਹ ਬਾਜ਼ਾਰ ਇਸ ਟਾਈਮ ਹਜੇ ਸਵੇਰ ਆ, ਤੜਕਾ ਤੜਕਾ, ਇਸ ਕਰਕੇ ਜਿਹੜਾ ਬਾਜ਼ਾਰ ਆ ਸਾਰਾ ਹਜੇ ਬੰਦ ਪਿਆ ਵਾ। ਥੋੜ੍ਹੇ ਟਾਈਮ ਤੱਕ ਸਾਰਾ ਬਾਜ਼ਾਰ ਆ ਜਿਹੜਾ ਖੁੱਲ੍ਹ ਜੂਗਾ। ਅੱਜ ਦਿਨ ਹੈਗਾ ਐਤਵਾਰ ਅਤੇ ਐਤਵਾਰ ਨੂੰ ਇਸ ਸਥਾਨ 'ਤੇ ਜਿਹੜੀ ਸੰਗਤ ਆ ਬਹੁਤ ਹੁੰਮ ਹੁਮਾ ਕੇ ਪਹੁੰਚਦੀ ਆ।
ਹੁਣ ਸੰਗਤ ਬਹੁਤ ਜ਼ਿਆਦਾ ਆ ਜਿਹੜੀ ਹੁਣ ਸਾਜਰੇ ਪਹੁੰਚਣ ਲੱਗੀ ਸੀ ਤੇ ਬਸ ਚੱਲਦੇ ਹਾਂ। ਇਹ ਸੀਗਾ ਸਾਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਅੜੀਸਰ ਸਾਹਿਬ, ਜਿਸ ਦੇ ਤੁਸੀਂ ਸਾਨੂੰ ਦਰਸ਼ਨ ਕਰਵਾਏ ਨੇ। ਤੇ ਇਸ ਦੇ ਨਾਲ ਹੀ ਆਪਾਂ ਆਪਣੀ ਇਸ ਵੀਡੀਓ ਦੀ ਕਰਦੇ ਹਾਂ ਸਮਾਪਤੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਬਲੌਗ ਦੇ ਨਾਲ ਜਲਦੀ। ਇਤਿਹਾਸ ਦਾਦੇ ਪਾਸਿਓਂ ਬਹੁਤੀ ਪ੍ਰਕਾਰ ਦੀਆਂ ਜਿਹੜੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਮਾਫ ਕਰਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਬਲੌਗ ਦੇ ਨਾਲ। ਜਿਹਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਆ ਜਿਹੜਾ ਜ਼ਰੂਰ ਦਬਾ ਲਿਓ, ਤਾਂ ਕਿ ਜੋ ਆਉਣ ਵਾਲੀਆਂ ਵੀਡੀਓਆਂ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਧੰਨਵਾਦ।